ਤਾਂ ਯੋਗ ਗੁਰੂ ਬਾਬਾ ਰਾਮਦੇਵ ਦੀ ਮਸ਼ਹੂਰ ਕੰਪਨੀ ਪਤੰਜਲੀ ਦੇ ਨਾਲ ਵੱਡੀ ਇੱਕ ਖਬਰ ਆ ਰਹੀ ਹੈ। ਪਤੰਜਲੀ ਦੇ ਬਹੁਤ ਸਾਰੇ ਲੋਕ ਪ੍ਰੋਡਕਟਾਂ ਦਾ ਇਸਤੇਮਾਲ ਕਰਦੇ ਨੇ, ਚਾਹੇ ਭਾਂਡੇ ਮਾਂਜਣ ਵਾਲੀ ਸਾਬਣ ਤੋਂ ਲੈ ਕੇ ਗਾਂ ਦੇ ਸ਼ੁੱਧ ਦੇਸੀ ਘੀ ਦਾ ਪ੍ਰਚਾਰ ਕਰ ਰਿਹਾ ਹੋਵੇ ਪਤੰਜਲੀ, ਤੇ ਬਹੁਤ ਸਾਰੇ ਪ੍ਰੋਡਕਟ ਨੇ ਜਿਹੜੇ ਬਾਬਾ ਰਾਮਦੇਵ ਯੋਗ ਗੁਰੂ ਦੀ ਕੰਪਨੀ ਪਤੰਜਲੀ ਨੇ ਬਣਾਏ ਨੇ ਤੇ ਵੇਚੇ ਨੇ, ਲਗਾਤਾਰ ਵੇਚੇ ਜਾ ਰਹੇ ਨੇ। ਇਸ ਵੇਲੇ ਆਲਮ ਇਹ ਹੈ ਕਿ ਪੂਰੇ ਦੇਸ਼ ਦੇ ਵਿੱਚ ਬਹੁਤ ਵੱਡੇ ਵੱਡੇ ਸ਼ੋਰੂਮ ਪਤੰਜਲੀ ਦੇ ਨੇ, ਪਰ ਪਤੰਜਲੀ ਦੇ ਨਾਲ ਹੀ ਇਹ ਇੱਕ ਵੱਡੀ ਖਬਰ ਆਈ ਹੈ ਕਿ ਪਤੰਜਲੀ ਕੰਪਨੀ ਦੇ ਵੱਲੋਂ ਬਣਾਇਆ ਗਿਆ ਇੱਕ ਪ੍ਰੋਡਕਟ, ਇੱਕ ਚੀਜ਼ ਹੁਣ ਖਾਣ ਦੇ ਲਾਇਕ ਨਹੀਂ ਹੈ। ਫੂਡ ਕੁਆਲਿਟੀ ਦੇ ਵਿੱਚ ਇਹ ਫੇਲ ਹੋ ਗਈ ਹੈ ਤੇ ਫੇਲ ਹੋਣ ਦੇ ਕਰਕੇ ਹੀ ਤਿੰਨ ਬੰਦਿਆਂ ਨੂੰ ਅਦਾਲਤ ਨੇ ਸਜ਼ਾ ਵੀ ਸੁਣਾ ਦਿੱਤੀ ਹੈ। 6-6 ਮਹੀਨੇ ਦੀ ਸਜ਼ਾ ਸੁਣਾਈ ਗਈ ਹੈ ਤੇ ਨਾਲ ਹੀ ਮੋਟਾ ਜੁਰਮਾਨਾ ਵੀ ਠੋਕਿਆ ਗਿਆ। ਦੱਸ ਦਿੰਦੇ ਹਾਂ ਕਿ ਬਾਬਾ ਰਾਮਦੇਵ ਤੇ ਉਹਨਾਂ ਦੇ ਸਾਥੀ ਬਾਲ ਕ੍ਰਿਸ਼ਨ ਪਹਿਲਾਂ ਹੀ ਸੁਪਰੀਮ ਕੋਰਟ ਦੇ ਵਿੱਚ ਫਸੇ ਹੋਏ ਨੇ। ਫਸੇ ਉਹ ਦੂਸਰਾ ਮਾਮਲਾ ਕਿ ਗੁੰਮਰਾਹਕੁਨ ਪ੍ਰਚਾਰ ਕੀਤਾ ਗਿਆ ਸੀ ਕੋਵਿਡ ਬਿਮਾਰੀ ਨੂੰ ਲੈ ਕੇ, ਉਸ ਦੇ ਤਹਿਤ ਸੁਪਰੀਮ ਕੋਰਟ ਨੇ 13-14 ਮਈ ਨੂੰ ਆਪਣਾ ਜਿਹੜਾ ਆਰਡਰ ਰਿਜ਼ਰਵ ਰੱਖਿਆ। ਪਰ ਹੁਣ ਜਿਹੜਾ ਫੈਸਲਾ ਆਇਆ ਜਿਹਦੀ ਅਸੀਂ ਗੱਲ ਕਰ ਰਹੇ ਹਾਂ, ਉਹ ਉੱਤਰਾਖੰਡ ਦੇ ਪਿਤੌੜਗੜ੍ਹ ਦੀ ਅਦਾਲਤ ਦੇ ਵੱਲੋਂ ਸੁਣਾਇਆ ਗਿਆ ਤੇ ਅੱਜ ਵੱਡਾ ਝਟਕਾ ਪਤੰਜਲੀ ਤੇ ਬਾਬਾ ਰਾਮਦੇਵ ਯੋਗ ਗੁਰੂ ਨੂੰ ਮਿਲਿਆ, ਕਿਉਂਕਿ ਪਿਤੌੜਗੜ੍ਹ ਉੱਤਰਾਖੰਡ ਦੀ ਇਸ ਅਦਾਲਤ ਨੇ ਸਜ਼ਾ ਸੁਣਾ ਦਿੱਤੀ ਹੈ, ਜਿਹਦੇ 'ਚ ਪਤੰਜਲੀ ਦਾ ਇੱਕ ਸਹਾਇਕ ਮੈਨੇਜਰ ਵੀ ਹੈ, ਇੱਕ ਦੁਕਾਨਦਾਰ ਹੈ ਤੇ ਇੱਕ ਡਿਸਟ੍ਰੀਬਿਊਟਰ ਹੈ। ਇਹਨਾਂ ਤਿੰਨਾਂ ਨੂੰ ਦੋਸ਼ੀ ਪਾਇਆ ਗਿਆ। ਅਦਾਲਤ ਨੇ ਦੋਸ਼ੀ ਠਹਿਰਾਉਂਦਿਆਂ ਇਹਨਾਂ ਨੂੰ 6-6 ਮਹੀਨੇ ਦੀ ਸਜ਼ਾ ਸੁਣਾ ਦਿੱਤੀ ਹੈ। ਹੁਣ ਪ੍ਰੋਡਕਟ ਦੱਸ ਦਿੰਦੇ ਆ ਕਿ ਕਿਹੜਾ ਪਤੰਜਲੀ ਦਾ ਪ੍ਰੋਡਕਟ ਆ, ਕਿਉਂਕਿ ਤੁਹਾਨੂੰ ਵੀ ਇਸ ਦਾ ਇੰਤਜ਼ਾਰ ਹੋਣਾ। ਤਾਂ ਉਹ ਪ੍ਰੋਡਕਟ ਹੈ ਸੋਨ ਪਾਪੜੀ। ਪਤੰਜਲੀ ਦੇ ਨਵਰਤਨ ਸੋਨ ਪਾਪੜੀ ਇਹ ਪ੍ਰੋਡਕਟ ਹੈ ਜਿਸ ਨੂੰ ਬਹੁਤ ਸਾਰੇ ਲੋਕ ਖਾਂਦੇ ਨੇ, ਬਹੁਤ ਸ਼ੌਂਕ ਨਾਲ ਖਾਂਦੇ ਨੇ। ਕੋਈ ਹੋਰ ਕਿਸੇ ਕੰਪਨੀ ਦਾ ਵੀ ਖਾ ਰਿਹਾ ਹੁੰਦਾ ਤਾਂ ਲੋਕ ਕਈ ਕਹਿ ਦਿੰਦੇ ਕਿ ਯਾਰ ਪਤੰਜਲੀ ਦੀ ਸੋਨ ਪਾਪੜੀ ਖਾਓ, ਪਰ ਇਹ ਜਿਹੜੀ ਪ੍ਰੋਡਕਟ ਆ ਪਤੰਜਲੀ ਦੀ ਸੋਨ ਪਾਪੜੀ, ਇਹ ਫੂਡ ਕੁਆਲਿਟੀ 'ਚ ਫੇਲ ਹੋਈ ਹੈ। ਫੇਲ ਹੋਣ ਦੇ ਕਾਰਨ ਹੀ ਇਹ ਪਤੰਜਲੀ ਨੂੰ ਇੱਕ ਵੱਡਾ ਝਟਕਾ ਕੋਰਟ ਨੇ ਦੇ ਦਿੱਤਾ। ਪਿਤੌੜਗੜ੍ਹ ਉੱਤਰਾਖੰਡ ਦੀ ਕੋਰਟ ਨੇ ਫੈਸਲਾ ਸੁਣਾ ਦਿੱਤਾ। ਤੁਹਾਨੂੰ ਹੁਣ ਦੱਸ ਦਿੰਦੇ ਹਾਂ, ਡਿਟੇਲ 'ਚ ਥੋੜਾ ਜਿਹਾ ਸਮਝਾ ਦਿੰਦੇ ਹਾਂ ਗੱਲ ਕਿੱਥੋਂ ਸ਼ੁਰੂ ਹੋਈ ਸੀ। ਦਰਅਸਲ 17 ਅਕਤੂਬਰ 2019 ਦਾ ਇਹ ਮਾਮਲਾ ਹੈ। 17 ਅਕਤੂਬਰ 2019 ਨੂੰ ਉੱਤਰਾਖੰਡ ਦੇ ਪਿਤੌੜਗੜ੍ਹ ਦੇ ਵਿੱਚ ਲੀਲਾਧਰ ਪਾਠਕ ਨਾਂ ਦੀ ਇੱਕ ਸ਼ਾਪ ਹੈ ਤੇ ਇਸ ਸ਼ਾਪ ਦੇ ਵਿੱਚ ਹੀ ਇਹ ਸੋਨ ਪਾਪੜੀ ਹੈ ਇਸ ਤਰੀਕੇ ਨਾਲ ਖਰੀਦੀ ਗਈ ਸੀ ਤੇ ਇਸ ਦੀ ਸ਼ਿਕਾਇਤ ਕੀਤੀ ਗਈ ਸੀ ਤੇ ਫਿਰ ਕੇਸ ਚੱਲਿਆ ਇੰਨੇ ਸਾਲ ਤੇ ਹੁਣ ਆ ਕੇ ਇਸ ਕੇਸ ਦਾ ਨਿਪਟਾਰਾ ਹੋਇਆ ਤੇ ਅਦਾਲਤ ਨੇ ਸਜ਼ਾ ਸੁਣਾਈ ਹੈ। ਲੀਲਾਧਰ ਪਾਠਕ ਜਿਹੜਾ ਸ਼ਾਪ ਦਾ ਮਾਲਕ ਸੀਗਾ, ਉਦੋਂ 6 ਮਹੀਨੇ ਦੀ ਸਜ਼ਾ ਆ, ਨਾਲ 5000 ਦਾ ਜੁਰਮਾਨਾ। ਦੂਸਰਾ ਡਿਸਟ੍ਰੀਬਿਊਟਰ ਸੀ ਅਜੇ ਜੋਸ਼ੀ, ਉਹਨੂੰ 10,000 ਦਾ ਜੁਰਮਾਨਾ, 6 ਮਹੀਨੇ ਦੀ ਸਜ਼ਾ ਆ। ਤੇ ਤੀਸਰਾ ਜਿਹੜਾ ਬੜਾ ਅਹਿਮ ਕਿਰਦਾਰ ਹੈ, ਸਹਾਇਕ ਮੈਨੇਜਰ ਹੈ ਅਭਿਸ਼ੇਕ ਕੁਮਾਰ ਪਤੰਜਲੀ ਦਾ, ਇਹਨੂੰ 25,000 ਰੁਪਏ ਦਾ ਜੁਰਮਾਨਾ ਤੇ ਨਾਲ ਇਹਨੂੰ ਵੀ ਸਜ਼ਾ 6 ਮਹੀਨੇ ਦੀ ਸੁਣਾ ਦਿੱਤੀ ਗਈ ਹੈ। ਤੇ ਸੋਨ ਪਾਪੜੀ ਹੁਣ ਇਹ ਕਹਿ ਸਕਦੇ ਹਾਂ ਕਿ ਕੁਆਲਿਟੀ ਟੈਸਟ ਦੇ ਵਿੱਚ, ਫੂਡ ਕੁਆਲਿਟੀ ਟੈਸਟ ਦੇ ਵਿੱਚ ਫੇਲ ਹੋਈ। 2019 ਦੇ ਵਿੱਚ ਜਦੋਂ ਸ਼ਿਕਾਇਤ ਕੀਤੀ ਗਈ ਤਾਂ ਉਦੋਂ ਹੀ ਇਸ ਦੇ ਨਮੂਨੇ ਲਏ ਗਏ ਸੀ ਤੇ ਬਾਅਦ ਦੇ ਵਿੱਚ ਲੈਬੋਰਟਰੀ ਤੋਂ ਟੈਸਟ ਹੋਇਆ ਤਾਂ ਉਸ ਟੈਸਟ ਦੇ ਵਿੱਚ ਸੋਨ ਪਾਪੜੀ ਦਾ ਇਹ ਪ੍ਰੋਡਕਟ ਫੇਲ ਹੋਇਆ ਸੀ, ਯਾਨੀ ਕਿ ਖਾਣ ਲਾਇਕ ਪਤੰਜਲੀ ਦੀ ਵੱਲੋਂ ਬਣਾਈ ਗਈ ਇਹ ਸੋਨ ਪਾਪੜੀ ਨਹੀਂ ਸੀ, ਜਿਹਨੂੰ ਬਹੁਤ ਪ੍ਰਚਾਰ ਕੀਤਾ ਜਾ ਰਿਹਾ ਸੀ ਕਿ ਇਹ ਬਹੁਤ ਵਧੀਆ ਜਿਹੜੇ ਪ੍ਰੋਡਕਟ ਨੇ ਪਤੰਜਲੀ ਦੇ ਬਣਾਏ ਜਾਂਦੇ ਨੇ। ਤਾਂ ਵੱਡਾ ਝਟਕਾ ਬਾਬਾ ਰਾਮਦੇਵ ਨੂੰ ਮਿਲਿਆ। ਦੂਸਰੇ ਪਾਸੇ ਦੱਸ ਦਿੰਦੇ ਹਾਂ, ਸੁਪਰੀਮ ਕੋਰਟ ਦੇ ਵਿੱਚ ਵੀ ਹਜੇ ਪਤੰਜਲੀ ਤੇ ਬਾਬਾ ਰਾਮਦੇਵ ਤੇ ਉਹਨਾਂ ਦਾ ਸਾਥੀ ਬਾਲ ਕ੍ਰਿਸ਼ਨ ਫਸੇ ਹੋਏ ਨੇ। ਉਧਰ ਮਾਮਲਾ ਇਹ ਚੱਲ ਰਿਹਾ ਕਿ ਗੁੰਮਰਾਹਕੁਨ ਪ੍ਰਚਾਰ ਪਤੰਜਲੀ ਨੇ ਕੀਤਾ ਸੀਗਾ, ਕੋਵਿਡ ਦੀ ਬਿਮਾਰੀ ਨੂੰ ਠੀਕ ਕਰਨ ਦੇ ਲਈ ਇੱਕ ਦਵਾਈ ਬਣਾਈ ਗਈ ਸੀ, ਜਿਹਦੇ ਵਿੱਚ ਬਾਬਾ ਰਾਮਦੇਵ ਨੇ ਅੱਗੇ ਆ ਕੇ ਕਿਹਾ ਸੀ ਕਿ ਸਾਡੀ ਇਸ ਦਵਾਈ ਦੀਆਂ 2-3 ਬੂੰਦਾਂ ਦੇ ਨਾਲ ਹੀ ਕਰੋਨਾ ਤੁਹਾਨੂੰ ਨਹੀਂ ਹੋਏਗਾ, ਬਾਕੀ ਦਵਾਈਆਂ ਖਾਣ ਦੀ ਜ਼ਰੂਰਤ ਨਹੀਂ ਹੈ। ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਡਾਕਟਰਾਂ ਨੇ, ਪੂਰੀ ਐਸੋਸੀਏਸ਼ਨ ਨੇ ਇਸ ਦਾ ਵਿਰੋਧ ਕੀਤਾ ਸੀ, ਬੜੀ ਉੱਚੀ ਆਵਾਜ਼ ਚੁੱਕੀ ਸੀ ਤੇ ਉਹ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਲਗਾਤਾਰ ਚੱਲ ਰਿਹਾ ਤੇ ਉਸ ਦੇ ਵਿੱਚ 13-14 ਲੰਘੀ 13-14 ਮਈ ਨੂੰ ਸੁਪਰੀਮ ਕੋਰਟ ਨੇ ਆਪਣੇ ਆਰਡਰ ਨੇ ਜਿਹੜੇ ਉਹ ਰਿਜ਼ਰਵ ਰੱਖੇ ਨੇ। ਤਾਂ ਪਰਸਨਲੀ ਤੌਰ ਤੇ ਵੀ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਬਾਬਾ ਰਾਮਦੇਵ ਤੇ ਬਾਲ ਕ੍ਰਿਸ਼ਨ ਕੋਰਟ ਦੇ ਅੱਗੇ ਆ ਕੇ ਪੇਸ਼ ਹੋਣ। ਉੱਥੇ ਰਾਮਦੇਵ ਨੇ ਮਾਫੀ ਵੀ ਮੰਗੀ ਸੀ, ਮਾਫੀ ਦਾ ਪ੍ਰਸਤਾਵ ਵੀ ਰੱਖਿਆ ਸੀ ਕਿ ਬਿਨਾਂ ਸ਼ਰਤ ਲਿਖਤੀ ਰੂਪ ਦੇ ਵਿੱਚੋਂ ਮਾਫੀ ਮੰਗ ਲੈਂਦੇ ਨੇ, ਤਾਂ ਸੁਪਰੀਮ ਕੋਰਟ ਨੇ ਉਹ ਵੀ ਇੱਕ ਸਮੇਂ ਦੇ ਵਿੱਚ ਮਨਜ਼ੂਰ ਨਹੀਂ ਕੀਤਾ ਸੀ ਤੇ ਕਿਹਾ ਸੀ ਕਿ ਅਸੀਂ ਤੁਹਾਡੀ ਮਾਫੀ ਦਾ ਕੀ ਕਰਾਂਗੇ, ਤੁਸੀਂ ਗੁੰਮਰਾਹਕੁਨ ਪ੍ਰਚਾਰ ਕੀਤਾ, ਗੁੰਮਰਾਹਕੁਨ ਪ੍ਰਚਾਰ ਕਰਕੇ ਤੁਸੀਂ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਆ। ਤਾਂ ਸੁਪਰੀਮ ਕੋਰਟ 'ਚ ਇੱਕ ਮਾਮਲਾ ਤੇ ਦੂਸਰਾ ਮਾਮਲਾ 2019 ਦਾ ਉੱਤਰਾਖੰਡ ਦੇ ਵਿੱਚ ਚੱਲਦਾ ਆ ਰਿਹਾ ਸੀ। ਤਾਂ ਅੱਜ ਉੱਤਰਾਖੰਡ ਦੀ ਇਸ ਅਦਾਲਤ ਨੇ ਸਜ਼ਾ ਸੁਣਾ ਦਿੱਤੀ ਹੈ, ਇਸ ਮਾਮਲੇ ਦੇ ਵਿੱਚ ਫੈਸਲਾ ਸੁਣਾ ਦਿੱਤਾ ਹੈ। ਤਿੰਨਾਂ ਨੂੰ 6-6 ਮਹੀਨੇ ਦੀ ਸਜ਼ਾ, 5000, 10,000 ਤੇ 25,000 ਦੇ ਜਿਹੜੇ ਜੁਰਮਾਨੇ ਨੇ ਉਹ ਲਗਾਏ ਗਏ ਨੇ ਤੇ ਇਹ ਕਹਿ ਦਿੱਤਾ ਗਿਆ ਕਿ ਬਾਬਾ ਰਾਮਦੇਵ ਦੀ ਕੰਪਨੀ ਪਤੰਜਲੀ ਦੇ ਵੱਲੋਂ ਬਣਾਈ ਗਈ ਸੋਨ ਪਾਪੜੀ ਕੁਆਲਿਟੀ ਟੈਸਟ ਦੇ ਵਿੱਚ ਫੇਲ ਸਾਬਤ ਹੋਈ ਹੈ।
ਤਾਂ ਯੋਗ ਗੁਰੂ ਬਾਬਾ ਰਾਮਦੇਵ ਦੀ ਮਸ਼ਹੂਰ ਕੰਪਨੀ ਪਤੰਜਲੀ ਦੇ ਨਾਲ ਵੱਡੀ ਇੱਕ ਖਬਰ ਆ ਰਹੀ ਹੈ। ਪਤੰਜਲੀ ਦੇ ਬਹੁਤ ਸਾਰੇ ਲੋਕ ਪ੍ਰੋਡਕਟਾਂ ਦਾ ਇਸਤੇਮਾਲ ਕਰਦੇ ਨੇ, ਚਾਹੇ ਭਾਂਡੇ ਮਾਂਜਣ ਵਾਲੀ ਸਾਬਣ ਤੋਂ ਲੈ ਕੇ ਗਾਂ ਦੇ ਸ਼ੁੱਧ ਦੇਸੀ ਘੀ ਦਾ ਪ੍ਰਚਾਰ ਕਰ ਰਿਹਾ ਹੋਵੇ ਪਤੰਜਲੀ, ਤੇ ਬਹੁਤ ਸਾਰੇ ਪ੍ਰੋਡਕਟ ਨੇ ਜਿਹੜੇ ਬਾਬਾ ਰਾਮਦੇਵ ਯੋਗ ਗੁਰੂ ਦੀ ਕੰਪਨੀ ਪਤੰਜਲੀ ਨੇ ਬਣਾਏ ਨੇ ਤੇ ਵੇਚੇ ਨੇ, ਲਗਾਤਾਰ ਵੇਚੇ ਜਾ ਰਹੇ ਨੇ। ਇਸ ਵੇਲੇ ਆਲਮ ਇਹ ਹੈ ਕਿ ਪੂਰੇ ਦੇਸ਼ ਦੇ ਵਿੱਚ ਬਹੁਤ ਵੱਡੇ ਵੱਡੇ ਸ਼ੋਰੂਮ ਪਤੰਜਲੀ ਦੇ ਨੇ, ਪਰ ਪਤੰਜਲੀ ਦੇ ਨਾਲ ਹੀ ਇੱਕ ਵੱਡੀ ਖਬਰ ਆਈ ਹੈ ਕਿ ਪਤੰਜਲੀ ਕੰਪਨੀ ਦੇ ਵੱਲੋਂ ਬਣਾਇਆ ਗਿਆ ਇੱਕ ਪ੍ਰੋਡਕਟ, ਇੱਕ ਚੀਜ਼ ਹੁਣ ਖਾਣ ਦੇ ਲਾਇਕ ਨਹੀਂ ਹੈ। ਫੂਡ ਕੁਆਲਿਟੀ ਦੇ ਵਿੱਚ ਇਹ ਫੇਲ ਹੋ ਗਈ ਹੈ ਤੇ ਫੇਲ ਹੋਣ ਦੇ ਕਰਕੇ ਹੀ ਤਿੰਨ ਬੰਦਿਆਂ ਨੂੰ ਅਦਾਲਤ ਨੇ ਸਜ਼ਾ ਵੀ ਸੁਣਾ ਦਿੱਤੀ ਹੈ। 6-6 ਮਹੀਨੇ ਦੀ ਸਜ਼ਾ ਸੁਣਾਈ ਗਈ ਹੈ ਤੇ ਨਾਲ ਹੀ ਮੋਟਾ ਜੁਰਮਾਨਾ ਵੀ ਠੋਕਿਆ ਗਿਆ। ਦੱਸ ਦਿੰਦੇ ਹਾਂ ਕਿ ਬਾਬਾ ਰਾਮਦੇਵ ਤੇ ਉਹਨਾਂ ਦੇ ਸਾਥੀ ਬਾਲ ਕ੍ਰਿਸ਼ਨ ਪਹਿਲਾਂ ਹੀ ਸੁਪਰੀਮ ਕੋਰਟ ਦੇ ਵਿੱਚ ਫਸੇ ਹੋਏ ਨੇ। ਫਸੇ ਉਹ ਦੂਸਰਾ ਮਾਮਲਾ ਕਿ ਗੁੰਮਰਾਹਕੁਨ ਪ੍ਰਚਾਰ ਕੀਤਾ ਗਿਆ ਸੀ ਕੋਵਿਡ ਬਿਮਾਰੀ ਨੂੰ ਲੈ ਕੇ, ਉਸ ਦੇ ਤਹਿਤ ਸੁਪਰੀਮ ਕੋਰਟ ਨੇ 13-14 ਮਈ ਨੂੰ ਆਪਣਾ ਜਿਹੜਾ ਆਰਡਰ ਰਿਜ਼ਰਵ ਰੱਖਿਆ। ਪਰ ਹੁਣ ਜਿਹੜਾ ਫੈਸਲਾ ਆਇਆ ਜਿਹਦੀ ਅਸੀਂ ਗੱਲ ਕਰ ਰਹੇ ਹਾਂ, ਉਹ ਉੱਤਰਾਖੰਡ ਦੇ ਪਿਤੌੜਗੜ੍ਹ ਦੀ ਅਦਾਲਤ ਦੇ ਵੱਲੋਂ ਸੁਣਾਇਆ ਗਿਆ ਤੇ ਅੱਜ ਵੱਡਾ ਝਟਕਾ ਪਤੰਜਲੀ ਤੇ ਬਾਬਾ ਰਾਮਦੇਵ ਯੋਗ ਗੁਰੂ ਨੂੰ ਮਿਲਿਆ, ਕਿਉਂਕਿ ਪਿਤੌੜਗੜ੍ਹ ਉੱਤਰਾਖੰਡ ਦੀ ਇਸ ਅਦਾਲਤ ਨੇ ਸਜ਼ਾ ਸੁਣਾ ਦਿੱਤੀ ਹੈ, ਜਿਹਦੇ 'ਚ ਪਤੰਜਲੀ ਦਾ ਇੱਕ ਸਹਾਇਕ ਮੈਨੇਜਰ ਵੀ ਹੈ, ਇੱਕ ਦੁਕਾਨਦਾਰ ਹੈ ਤੇ ਇੱਕ ਡਿਸਟ੍ਰੀਬਿਊਟਰ ਹੈ। ਇਹਨਾਂ ਤਿੰਨਾਂ ਨੂੰ ਦੋਸ਼ੀ ਪਾਇਆ ਗਿਆ। ਅਦਾਲਤ ਨੇ ਦੋਸ਼ੀ ਠਹਿਰਾਉਂਦਿਆਂ ਇਹਨਾਂ ਨੂੰ 6-6 ਮਹੀਨੇ ਦੀ ਸਜ਼ਾ ਸੁਣਾ ਦਿੱਤੀ ਹੈ। ਹੁਣ ਪ੍ਰੋਡਕਟ ਦੱਸ ਦਿੰਦੇ ਆ ਕਿ ਕਿਹੜਾ ਪਤੰਜਲੀ ਦਾ ਪ੍ਰੋਡਕਟ ਆ, ਕਿਉਂਕਿ ਤੁਹਾਨੂੰ ਵੀ ਇਸ ਦਾ ਇੰਤਜ਼ਾਰ ਹੋਣਾ। ਤਾਂ ਉਹ ਪ੍ਰੋਡਕਟ ਹੈ ਸੋਨ ਪਾਪੜੀ। ਪਤੰਜਲੀ ਦੇ ਨਵਰਤਨ ਸੋਨ ਪਾਪੜੀ ਇਹ ਪ੍ਰੋਡਕਟ ਹੈ ਜਿਸ ਨੂੰ ਬਹੁਤ ਸਾਰੇ ਲੋਕ ਖਾਂਦੇ ਨੇ, ਬਹੁਤ ਸ਼ੌਂਕ ਨਾਲ ਖਾਂਦੇ ਨੇ। ਕੋਈ ਹੋਰ ਕਿਸੇ ਕੰਪਨੀ ਦਾ ਵੀ ਖਾ ਰਿਹਾ ਹੁੰਦਾ ਤਾਂ ਲੋਕ ਕਈ ਕਹਿ ਦਿੰਦੇ ਕਿ ਯਾਰ ਪਤੰਜਲੀ ਦੀ ਸੋਨ ਪਾਪੜੀ ਖਾਓ, ਪਰ ਇਹ ਜਿਹੜੀ ਪ੍ਰੋਡਕਟ ਆ ਪਤੰਜਲੀ ਦੀ ਸੋਨ ਪਾਪੜੀ, ਇਹ ਫੂਡ ਕੁਆਲਿਟੀ 'ਚ ਫੇਲ ਹੋਈ ਹੈ। ਫੇਲ ਹੋਣ ਦੇ ਕਾਰਨ ਹੀ ਇਹ ਪਤੰਜਲੀ ਨੂੰ ਇੱਕ ਵੱਡਾ ਝਟਕਾ ਕੋਰਟ ਨੇ ਦੇ ਦਿੱਤਾ। ਪਿਤੌੜਗੜ੍ਹ ਉੱਤਰਾਖੰਡ ਦੀ ਕੋਰਟ ਨੇ ਫੈਸਲਾ ਸੁਣਾ ਦਿੱਤਾ। ਤੁਹਾਨੂੰ ਹੁਣ ਦੱਸ ਦਿੰਦੇ ਹਾਂ, ਡਿਟੇਲ 'ਚ ਥੋੜਾ ਜਿਹਾ ਸਮਝਾ ਦਿੰਦੇ ਹਾਂ ਗੱਲ ਕਿੱਥੋਂ ਸ਼ੁਰੂ ਹੋਈ ਸੀ। ਦਰਅਸਲ 17 ਅਕਤੂਬਰ 2019 ਦਾ ਇਹ ਮਾਮਲਾ ਹੈ। 17 ਅਕਤੂਬਰ 2019 ਨੂੰ ਉੱਤਰਾਖੰਡ ਦੇ ਪਿਤੌੜਗੜ੍ਹ ਦੇ ਵਿੱਚ ਲੀਲਾਧਰ ਪਾਠਕ ਨਾਂ ਦੀ ਇੱਕ ਸ਼ਾਪ ਹੈ ਤੇ ਇਸ ਸ਼ਾਪ ਦੇ ਵਿੱਚ ਹੀ ਇਹ ਸੋਨ ਪਾਪੜੀ ਹੈ ਇਸ ਤਰੀਕੇ ਨਾਲ ਖਰੀਦੀ ਗਈ ਸੀ ਤੇ ਇਸ ਦੀ ਸ਼ਿਕਾਇਤ ਕੀਤੀ ਗਈ ਸੀ ਤੇ ਫਿਰ ਕੇਸ ਚੱਲਿਆ ਇੰਨੇ ਸਾਲ ਤੇ ਹੁਣ ਆ ਕੇ ਇਸ ਕੇਸ ਦਾ ਨਿਪਟਾਰਾ ਹੋਇਆ ਤੇ ਅਦਾਲਤ ਨੇ ਸਜ਼ਾ ਸੁਣਾਈ ਹੈ। ਲੀਲਾਧਰ ਪਾਠਕ ਜਿਹੜਾ ਸ਼ਾਪ ਦਾ ਮਾਲਕ ਸੀਗਾ, ਉਦੋਂ 6 ਮਹੀਨੇ ਦੀ ਸਜ਼ਾ ਆ, ਨਾਲ 5000 ਦਾ ਜੁਰਮਾਨਾ। ਦੂਸਰਾ ਡਿਸਟ੍ਰੀਬਿਊਟਰ ਸੀ ਅਜੇ ਜੋਸ਼ੀ, ਉਹਨੂੰ 10,000 ਦਾ ਜੁਰਮਾਨਾ, 6 ਮਹੀਨੇ ਦੀ ਸਜ਼ਾ ਆ। ਤੇ ਤੀਸਰਾ ਜਿਹੜਾ ਬੜਾ ਅਹਿਮ ਕਿਰਦਾਰ ਹੈ, ਸਹਾਇਕ ਮੈਨੇਜਰ ਹੈ ਅਭਿਸ਼ੇਕ ਕੁਮਾਰ ਪਤੰਜਲੀ ਦਾ, ਇਹਨੂੰ 25,000 ਰੁਪਏ ਦਾ ਜੁਰਮਾਨਾ ਤੇ ਨਾਲ ਇਹਨੂੰ ਵੀ ਸਜ਼ਾ 6 ਮਹੀਨੇ ਦੀ ਸੁਣਾ ਦਿੱਤੀ ਗਈ ਹੈ। ਤੇ ਸੋਨ ਪਾਪੜੀ ਹੁਣ ਇਹ ਕਹਿ ਸਕਦੇ ਹਾਂ ਕਿ ਕੁਆਲਿਟੀ ਟੈਸਟ ਦੇ ਵਿੱਚ, ਫੂਡ ਕੁਆਲਿਟੀ ਟੈਸਟ ਦੇ ਵਿੱਚ ਫੇਲ ਹੋਈ। 2019 ਦੇ ਵਿੱਚ ਜਦੋਂ ਸ਼ਿਕਾਇਤ ਕੀਤੀ ਗਈ ਤਾਂ ਉਦੋਂ ਹੀ ਇਸ ਦੇ ਨਮੂਨੇ ਲਏ ਗਏ ਸੀ ਤੇ ਬਾਅਦ ਦੇ ਵਿੱਚ ਲੈਬੋਰਟਰੀ ਤੋਂ ਟੈਸਟ ਹੋਇਆ ਤਾਂ ਉਸ ਟੈਸਟ ਦੇ ਵਿੱਚ ਸੋਨ ਪਾਪੜੀ ਦਾ ਇਹ ਪ੍ਰੋਡਕਟ ਫੇਲ ਹੋਇਆ ਸੀ, ਯਾਨੀ ਕਿ ਖਾਣ ਲਾਇਕ ਪਤੰਜਲੀ ਦੀ ਵੱਲੋਂ ਬਣਾਈ ਗਈ ਇਹ ਸੋਨ ਪਾਪੜੀ ਨਹੀਂ ਸੀ, ਜਿਹਨੂੰ ਬਹੁਤ ਪ੍ਰਚਾਰ ਕੀਤਾ ਜਾ ਰਿਹਾ ਸੀ ਕਿ ਇਹ ਬਹੁਤ ਵਧੀਆ ਜਿਹੜੇ ਪ੍ਰੋਡਕਟ ਨੇ ਪਤੰਜਲੀ ਦੇ ਬਣਾਏ ਜਾਂਦੇ ਨੇ। ਤਾਂ ਵੱਡਾ ਝਟਕਾ ਬਾਬਾ ਰਾਮਦੇਵ ਨੂੰ ਮਿਲਿਆ। ਦੂਸਰੇ ਪਾਸੇ ਦੱਸ ਦਿੰਦੇ ਹਾਂ, ਸੁਪਰੀਮ ਕੋਰਟ ਦੇ ਵਿੱਚ ਵੀ ਹਜੇ ਪਤੰਜਲੀ ਤੇ ਬਾਬਾ ਰਾਮਦੇਵ ਤੇ ਉਹਨਾਂ ਦਾ ਸਾਥੀ ਬਾਲਕ੍ਰਿਸ਼ਨ ਫਸੇ ਹੋਏ ਨੇ। ਉਧਰ ਮਾਮਲਾ ਇਹ ਚੱਲ ਰਿਹਾ ਕਿ ਗੁੰਮਰਾਹਕੁਨ ਪ੍ਰਚਾਰ ਪਤੰਜਲੀ ਨੇ ਕੀਤਾ ਸੀਗਾ, ਕੋਵਿਡ ਦੀ ਬਿਮਾਰੀ ਨੂੰ ਠੀਕ ਕਰਨ ਦੇ ਲਈ ਇੱਕ ਦਵਾਈ ਬਣਾਈ ਗਈ ਸੀ, ਜਿਹਦੇ ਵਿੱਚ ਬਾਬਾ ਰਾਮਦੇਵ ਨੇ ਅੱਗੇ ਆ ਕੇ ਕਿਹਾ ਸੀ ਕਿ ਸਾਡੀ ਇਸ ਦਵਾਈ ਦੀਆਂ 2-3 ਬੂੰਦਾਂ ਦੇ ਨਾਲ ਹੀ ਕਰੋਨਾ ਤੁਹਾਨੂੰ ਨਹੀਂ ਹੋਏਗਾ, ਬਾਕੀ ਦਵਾਈਆਂ ਖਾਣ ਦੀ ਜ਼ਰੂਰਤ ਨਹੀਂ ਹੈ। ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਡਾਕਟਰਾਂ ਨੇ, ਪੂਰੀ ਐਸੋਸੀਏਸ਼ਨ ਨੇ ਇਸ ਦਾ ਵਿਰੋਧ ਕੀਤਾ ਸੀ, ਬੜੀ ਉੱਚੀ ਆਵਾਜ਼ ਚੁੱਕੀ ਸੀ ਤੇ ਉਹ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਲਗਾਤਾਰ ਚੱਲ ਰਿਹਾ ਤੇ ਉਸ ਦੇ ਵਿੱਚ 13-14 ਲੰਗੀ 13-14 ਮਈ ਨੂੰ ਸੁਪਰੀਮ ਕੋਰਟ ਨੇ ਆਪਣੇ ਆਰਡਰ ਨੇ ਜਿਹੜੇ ਉਹ ਰਿਜ਼ਰਵ ਰੱਖੇ ਨੇ। ਤਾਂ ਪਰਸਨਲੀ ਤੌਰ ਤੇ ਵੀ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਬਾਬਾ ਰਾਮਦੇਵ ਤੇ ਬਾਲ ਕ੍ਰਿਸ਼ਨ ਕੋਰਟ ਦੇ ਅੱਗੇ ਆ ਕੇ ਪੇਸ਼ ਹੋਣ। ਉੱਥੇ ਰਾਮਦੇਵ ਨੇ ਮਾਫੀ ਵੀ ਮੰਗੀ ਸੀ, ਮਾਫੀ ਦਾ ਪ੍ਰਸਤਾਵ ਵੀ ਰੱਖਿਆ ਸੀ ਕਿ ਬਿਨਾਂ ਸ਼ਰਤ ਲਿਖਤੀ ਰੂਪ ਦੇ ਵਿੱਚ ਉਹ ਮਾਫੀ ਮੰਗ ਲੈਂਦੇ ਨੇ, ਤਾਂ ਸੁਪਰੀਮ ਕੋਰਟ ਨੇ ਉਹ ਵੀ ਇੱਕ ਸਮੇਂ ਦੇ ਵਿੱਚ ਮਨਜ਼ੂਰ ਨਹੀਂ ਕੀਤਾ ਸੀ ਤੇ ਕਿਹਾ ਸੀ ਕਿ ਅਸੀਂ ਤੁਹਾਡੀ ਮਾਫੀ ਦਾ ਕੀ ਕਰਾਂਗੇ, ਤੁਸੀਂ ਗੁੰਮਰਾਹਕੁਨ ਪ੍ਰਚਾਰ ਕੀਤਾ, ਗੁੰਮਰਾਹਕੁਨ ਪ੍ਰਚਾਰ ਕਰਕੇ ਤੁਸੀਂ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਆ। ਤਾਂ ਸੁਪਰੀਮ ਕੋਰਟ 'ਚ ਇੱਕ ਮਾਮਲਾ ਤੇ ਦੂਸਰਾ ਮਾਮਲਾ 2019 ਦਾ ਉੱਤਰਾਖੰਡ ਦੇ ਵਿੱਚ ਚੱਲਦਾ ਆ ਰਿਹਾ ਸੀ। ਤਾਂ ਅੱਜ ਉੱਤਰਾਖੰਡ ਦੀ ਇਸ ਅਦਾਲਤ ਨੇ ਸਜ਼ਾ ਸੁਣਾ ਦਿੱਤੀ ਹੈ, ਇਸ ਮਾਮਲੇ ਦੇ ਵਿੱਚ ਫੈਸਲਾ ਸੁਣਾ ਦਿੱਤਾ ਹੈ। ਤਿੰਨਾਂ ਨੂੰ 6-6 ਮਹੀਨੇ ਦੀ ਸਜ਼ਾ, 5000, 10,000 ਤੇ 25,000 ਦੇ ਜਿਹੜੇ ਜੁਰਮਾਨੇ ਨੇ ਉਹ ਲਗਾਏ ਗਏ ਨੇ ਤੇ ਇਹ ਕਹਿ ਦਿੱਤਾ ਗਿਆ ਕਿ ਬਾਬਾ ਰਾਮਦੇਵ ਦੀ ਕੰਪਨੀ ਪਤੰਜਲੀ ਦੇ ਵੱਲੋਂ ਬਣਾਈ ਗਈ ਸੋਨ ਪਾਪੜੀ ਕੁਆਲਿਟੀ ਟੈਸਟ ਦੇ ਵਿੱਚ ਫੇਲ ਸਾਬਤ ਹੋਈ ਹੈ। ਤਾਂ ਯੋਗ ਗੁਰੂ ਬਾਬਾ ਰਾਮਦੇਵ ਦੀ ਮਸ਼ਹੂਰ ਕੰਪਨੀ ਪਤੰਜਲੀ ਦੇ ਨਾਲ ਵੱਡੀ ਇੱਕ ਖਬਰ ਆ ਰਹੀ ਹੈ। ਪਤੰਜਲੀ ਦੇ ਬਹੁਤ ਸਾਰੇ ਲੋਕ ਪ੍ਰੋਡਕਟਾਂ ਦਾ ਇਸਤੇਮਾਲ ਕਰਦੇ ਨੇ, ਚਾਹੇ ਭਾਂਡੇ ਮਾਂਜਣ ਵਾਲੀ ਸਾਬਣ ਤੋਂ ਲੈ ਕੇ ਗਾਂ ਦੇ ਸ਼ੁੱਧ ਦੇਸੀ ਘੀ ਦਾ ਪ੍ਰਚਾਰ ਕਰ ਰਿਹਾ ਹੋਵੇ ਪਤੰਜਲੀ, ਤੇ ਬਹੁਤ ਸਾਰੇ ਪ੍ਰੋਡਕਟ ਨੇ ਜਿਹੜੇ ਬਾਬਾ ਰਾਮਦੇਵ ਯੋਗ ਗੁਰੂ ਦੀ ਕੰਪਨੀ ਪਤੰਜਲੀ ਨੇ ਬਣਾਏ ਨੇ ਤੇ ਵੇਚੇ ਨੇ, ਲਗਾਤਾਰ ਵੇਚੇ ਜਾ ਰਹੇ ਨੇ। ਇਸ ਵੇਲੇ ਆਲਮ ਇਹ ਹੈ ਕਿ ਪੂਰੇ ਦੇਸ਼ ਦੇ ਵਿੱਚ ਬਹੁਤ ਵੱਡੇ ਵੱਡੇ ਸ਼ੋਰੂਮ ਪਤੰਜਲੀ ਦੇ ਨੇ, ਪਰ ਪਤੰਜਲੀ ਦੇ ਨਾਲ ਹੀ ਇੱਕ ਵੱਡੀ ਖਬਰ ਆਈ ਹੈ ਕਿ ਪਤੰਜਲੀ ਕੰਪਨੀ ਦੇ ਵੱਲੋਂ ਬਣਾਇਆ ਗਿਆ ਇੱਕ ਪ੍ਰੋਡਕਟ, ਇੱਕ ਚੀਜ਼ ਹੁਣ ਖਾਣ ਦੇ ਲਾਇਕ ਨਹੀਂ ਹੈ। ਫੂਡ ਕੁਆਲਿਟੀ ਦੇ ਵਿੱਚ ਇਹ ਫੇਲ ਹੋ ਗਈ ਹੈ ਤੇ ਫੇਲ ਹੋਣ ਦੇ ਕਰਕੇ ਹੀ ਤਿੰਨ ਬੰਦਿਆਂ ਨੂੰ ਅਦਾਲਤ ਨੇ ਸਜ਼ਾ ਵੀ ਸੁਣਾ ਦਿੱਤੀ ਹੈ। 6-6 ਮਹੀਨੇ ਦੀ ਸਜ਼ਾ ਸੁਣਾਈ ਗਈ ਹੈ ਤੇ ਨਾਲ ਹੀ ਮੋਟਾ ਜੁਰਮਾਨਾ ਵੀ ਠੋਕਿਆ ਗਿਆ। ਦੱਸ ਦਿੰਦੇ ਹਾਂ ਕਿ ਬਾਬਾ ਰਾਮਦੇਵ ਤੇ ਉਹਨਾਂ ਦੇ ਸਾਥੀ ਬਾਲ ਕ੍ਰਿਸ਼ਨ ਪਹਿਲਾਂ ਹੀ ਸੁਪਰੀਮ ਕੋਰਟ ਦੇ ਵਿੱਚ ਫਸੇ ਹੋਏ ਨੇ। ਫਸੇ ਉਹ ਦੂਸਰਾ ਮਾਮਲਾ ਕਿ ਗੁੰਮਰਾਹਕੁਨ ਪ੍ਰਚਾਰ ਕੀਤਾ ਗਿਆ ਸੀ ਕੋਵਿਡ ਬਿਮਾਰੀ ਨੂੰ ਲੈ ਕੇ, ਉਸ ਦੇ ਤਹਿਤ ਸੁਪਰੀਮ ਕੋਰਟ ਨੇ 13-14 ਮਈ ਨੂੰ ਆਪਣਾ ਜਿਹੜਾ ਆਰਡਰ ਰਿਜ਼ਰਵ ਰੱਖਿਆ। ਪਰ ਹੁਣ ਜਿਹੜਾ ਫੈਸਲਾ ਆਇਆ ਜਿਹਦੀ ਅਸੀਂ ਗੱਲ ਕਰ ਰਹੇ ਹਾਂ, ਉਹ ਉੱਤਰਾਖੰਡ ਦੇ ਪਿਤੌੜਗੜ੍ਹ ਦੀ ਅਦਾਲਤ ਦੇ ਵੱਲੋਂ ਸੁਣਾਇਆ ਗਿਆ ਤੇ ਅੱਜ ਵੱਡਾ ਝਟਕਾ ਪਤੰਜਲੀ ਤੇ ਬਾਬਾ ਰਾਮਦੇਵ ਯੋਗ ਗੁਰੂ ਨੂੰ ਮਿਲਿਆ, ਕਿਉਂਕਿ ਪਿਤੌੜਗੜ੍ਹ ਉੱਤਰਾਖੰਡ ਦੀ ਇਸ ਅਦਾਲਤ ਨੇ ਸਜ਼ਾ ਸੁਣਾ ਦਿੱਤੀ ਹੈ, ਜਿਹਦੇ 'ਚ ਪਤੰਜਲੀ ਦਾ ਇੱਕ ਸਹਾਇਕ ਮੈਨੇਜਰ ਵੀ ਹੈ, ਇੱਕ ਦੁਕਾਨਦਾਰ ਹੈ ਤੇ ਇੱਕ ਡਿਸਟ੍ਰੀਬਿਊਟਰ ਹੈ। ਇਹਨਾਂ ਤਿੰਨਾਂ ਨੂੰ ਦੋਸ਼ੀ ਪਾਇਆ ਗਿਆ। ਅਦਾਲਤ ਨੇ ਦੋਸ਼ੀ ਠਹਿਰਾਉਂਦਿਆਂ ਇਹਨਾਂ ਨੂੰ 6-6 ਮਹੀਨੇ ਦੀ ਸਜ਼ਾ ਸੁਣਾ ਦਿੱਤੀ ਹੈ। ਹੁਣ ਪ੍ਰੋਡਕਟ ਦੱਸ ਦਿੰਦੇ ਆ ਕਿ ਕਿਹੜਾ ਪਤੰਜਲੀ ਦਾ ਪ੍ਰੋਡਕਟ ਆ, ਕਿਉਂਕਿ ਤੁਹਾਨੂੰ ਵੀ ਇਸ ਦਾ ਇੰਤਜ਼ਾਰ ਹੋਣਾ। ਤਾਂ ਉਹ ਪ੍ਰੋਡਕਟ ਹੈ ਸੋਨ ਪਾਪੜੀ। ਪਤੰਜਲੀ ਦੇ ਨਵਰਤਨ ਸੋਨ ਪਾਪੜੀ ਇਹ ਪ੍ਰੋਡਕਟ ਹੈ ਜਿਸ ਨੂੰ ਬਹੁਤ ਸਾਰੇ ਲੋਕ ਖਾਂਦੇ ਨੇ, ਬਹੁਤ ਸ਼ੌਂਕ ਨਾਲ ਖਾਂਦੇ ਨੇ। ਕੋਈ ਹੋਰ ਕਿਸੇ ਕੰਪਨੀ ਦਾ ਵੀ ਖਾ ਰਿਹਾ ਹੁੰਦਾ ਤਾਂ ਲੋਕ ਕਈ ਕਹਿ ਦਿੰਦੇ ਕਿ ਯਾਰ ਪਤੰਜਲੀ ਦੀ ਸੋਨ ਪਾਪੜੀ ਖਾਓ, ਪਰ ਇਹ ਜਿਹੜੀ ਪ੍ਰੋਡਕਟ ਆ ਪਤੰਜਲੀ ਦੀ ਸੋਨ ਪਾਪੜੀ, ਇਹ ਫੂਡ ਕੁਆਲਿਟੀ 'ਚ ਫੇਲ ਹੋਈ ਹੈ। ਫੇਲ ਹੋਣ ਦੇ ਕਾਰਨ ਹੀ ਇਹ ਪਤੰਜਲੀ ਨੂੰ ਇੱਕ ਵੱਡਾ ਝਟਕਾ ਕੋਰਟ ਨੇ ਦੇ ਦਿੱਤਾ। ਪਿਤੌੜਗੜ੍ਹ ਉੱਤਰਾਖੰਡ ਦੀ ਕੋਰਟ ਨੇ ਫੈਸਲਾ ਸੁਣਾ ਦਿੱਤਾ। ਤੁਹਾਨੂੰ ਹੁਣ ਦੱਸ ਦਿੰਦੇ ਹਾਂ, ਡਿਟੇਲ 'ਚ ਥੋੜਾ ਜਿਹਾ ਸਮਝਾ ਦਿੰਦੇ ਹਾਂ ਗੱਲ ਕਿੱਥੋਂ ਸ਼ੁਰੂ ਹੋਈ ਸੀ। ਦਰਅਸਲ 17 ਅਕਤੂਬਰ 2019 ਦਾ ਇਹ ਮਾਮਲਾ ਹੈ। 17 ਅਕਤੂਬਰ 2019 ਨੂੰ ਉੱਤਰਾਖੰਡ ਦੇ ਪਿਤੌੜਗੜ੍ਹ ਦੇ ਵਿੱਚ ਲੀਲਾਧਰ ਪਾਠਕ ਨਾਂ ਦੀ ਇੱਕ ਸ਼ਾਪ ਹੈ ਤੇ ਇਸ ਸ਼ਾਪ ਦੇ ਵਿੱਚ ਹੀ ਇਹ ਸੋਨ ਪਾਪੜੀ ਹੈ ਇਸ ਤਰੀਕੇ ਨਾਲ ਖਰੀਦੀ ਗਈ ਸੀ ਤੇ ਇਸ ਦੀ ਸ਼ਿਕਾਇਤ ਕੀਤੀ ਗਈ ਸੀ ਤੇ ਫਿਰ ਕੇਸ ਚੱਲਿਆ ਇੰਨੇ ਸਾਲ ਤੇ ਹੁਣ ਆ ਕੇ ਇਸ ਕੇਸ ਦਾ ਨਿਪਟਾਰਾ ਹੋਇਆ ਤੇ ਅਦਾਲਤ ਨੇ ਸਜ਼ਾ ਸੁਣਾਈ ਹੈ। ਲੀਲਾਧਰ ਪਾਠਕ ਜਿਹੜਾ ਸ਼ਾਪ ਦਾ ਮਾਲਕ ਸੀਗਾ, ਉਦੋਂ 6 ਮਹੀਨੇ ਦੀ ਸਜ਼ਾ ਆ, ਨਾਲ 5000 ਦਾ ਜੁਰਮਾਨਾ। ਦੂਸਰਾ ਡਿਸਟ੍ਰੀਬਿਊਟਰ ਸੀ ਅਜੇ ਜੋਸ਼ੀ, ਉਹਨੂੰ 10,000 ਦਾ ਜੁਰਮਾਨਾ, 6 ਮਹੀਨੇ ਦੀ ਸਜ਼ਾ ਆ।
ਤੇ ਤੀਸਰਾ ਜਿਹੜਾ ਬੜਾ ਅਹਿਮ ਕਿਰਦਾਰ ਹੈ, ਸਹਾਇਕ ਮੈਨੇਜਰ ਹੈ ਅਭਿਸ਼ੇਕ ਕੁਮਾਰ ਪਤੰਜਲੀ ਦਾ, ਇਹਨੂੰ 25,000 ਰੁਪਏ ਦਾ ਜੁਰਮਾਨਾ ਤੇ ਨਾਲ ਇਹਨੂੰ ਵੀ ਸਜ਼ਾ 6 ਮਹੀਨੇ ਦੀ ਸੁਣਾ ਦਿੱਤੀ ਗਈ ਹੈ। ਤੇ ਸੋਨ ਪਾਪੜੀ ਹੁਣ ਇਹ ਕਹਿ ਸਕਦੇ ਹਾਂ ਕਿ ਕੁਆਲਿਟੀ ਟੈਸਟ ਦੇ ਵਿੱਚ, ਫੂਡ ਕੁਆਲਿਟੀ ਟੈਸਟ ਦੇ ਵਿੱਚ ਫੇਲ ਹੋਈ। 2019 ਦੇ ਵਿੱਚ ਜਦੋਂ ਸ਼ਿਕਾਇਤ ਕੀਤੀ ਗਈ ਤਾਂ ਉਦੋਂ ਹੀ ਇਸ ਦੇ ਨਮੂਨੇ ਲਏ ਗਏ ਸੀ ਤੇ ਬਾਅਦ ਦੇ ਵਿੱਚ ਲੈਬੋਰਟਰੀ ਤੋਂ ਟੈਸਟ ਹੋਇਆ ਤਾਂ ਉਸ ਟੈਸਟ ਦੇ ਵਿੱਚ ਸੋਨ ਪਾਪੜੀ ਦਾ ਇਹ ਪ੍ਰੋਡਕਟ ਫੇਲ ਹੋਇਆ ਸੀ, ਯਾਨੀ ਕਿ ਖਾਣ ਲਾਇਕ ਪਤੰਜਲੀ ਦੀ ਵੱਲੋਂ ਬਣਾਈ ਗਈ ਇਹ ਸੋਨ ਪਾਪੜੀ ਨਹੀਂ ਸੀ, ਜਿਹਨੂੰ ਬਹੁਤ ਪ੍ਰਚਾਰ ਕੀਤਾ ਜਾ ਰਿਹਾ ਸੀ ਕਿ ਇਹ ਬਹੁਤ ਵਧੀਆ ਜਿਹੜੇ ਪ੍ਰੋਡਕਟ ਨੇ ਪਤੰਜਲੀ ਦੇ ਬਣਾਏ ਜਾਂਦੇ ਨੇ। ਤਾਂ ਵੱਡਾ ਝਟਕਾ ਬਾਬਾ ਰਾਮਦੇਵ ਨੂੰ ਮਿਲਿਆ। ਦੂਸਰੇ ਪਾਸੇ ਦੱਸ ਦਿੰਦੇ ਹਾਂ, ਸੁਪਰੀਮ ਕੋਰਟ ਦੇ ਵਿੱਚ ਵੀ ਹਜੇ ਪਤੰਜਲੀ ਤੇ ਬਾਬਾ ਰਾਮਦੇਵ ਤੇ ਉਹਨਾਂ ਦਾ ਸਾਥੀ ਬਾਲ ਕ੍ਰਿਸ਼ਨ ਫਸੇ ਹੋਏ ਨੇ। ਉਧਰ ਮਾਮਲਾ ਇਹ ਚੱਲ ਰਿਹਾ ਕਿ ਗੁੰਮਰਾਹਕੁਨ ਪ੍ਰਚਾਰ ਪਤੰਜਲੀ ਨੇ ਕੀਤਾ ਸੀਗਾ। ਕੋਵਿਡ ਦੀ ਬਿਮਾਰੀ ਨੂੰ ਠੀਕ ਕਰਨ ਦੇ ਲਈ ਇੱਕ ਦਵਾਈ ਬਣਾਈ ਗਈ ਸੀ, ਜਿਹਦੇ ਵਿੱਚ ਬਾਬਾ ਰਾਮਦੇਵ ਨੇ ਅੱਗੇ ਆ ਕੇ ਕਿਹਾ ਸੀ ਕਿ ਸਾਡੀ ਇਸ ਦਵਾਈ ਦੀਆਂ 2-3 ਬੂੰਦਾਂ ਦੇ ਨਾਲ ਹੀ ਕਰੋਨਾ ਤੁਹਾਨੂੰ ਨਹੀਂ ਹੋਏਗਾ, ਬਾਕੀ ਦਵਾਈਆਂ ਖਾਣ ਦੀ ਜ਼ਰੂਰਤ ਨਹੀਂ ਹੈ। ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਡਾਕਟਰਾਂ ਨੇ, ਪੂਰੀ ਐਸੋਸੀਏਸ਼ਨ ਨੇ ਇਸ ਦਾ ਵਿਰੋਧ ਕੀਤਾ ਸੀ, ਬੜੀ ਉੱਚੀ ਆਵਾਜ਼ ਚੁੱਕੀ ਸੀ ਤੇ ਉਹ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਲਗਾਤਾਰ ਚੱਲ ਰਿਹਾ ਤੇ ਉਸ ਦੇ ਵਿੱਚ 13-14 ਲੰਘੀ 13-14 ਮਈ ਨੂੰ ਸੁਪਰੀਮ ਕੋਰਟ ਨੇ ਆਪਣੇ ਆਰਡਰ ਨੇ ਜਿਹੜੇ ਉਹ ਰਿਜ਼ਰਵ ਰੱਖੇ ਨੇ। ਤਾਂ ਪਰਸਨਲੀ ਤੌਰ ਤੇ ਵੀ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਬਾਬਾ ਰਾਮਦੇਵ ਤੇ ਬਾਲ ਕ੍ਰਿਸ਼ਨ ਕੋਰਟ ਦੇ ਅੱਗੇ ਆ ਕੇ ਪੇਸ਼ ਹੋਣ। ਉੱਥੇ ਰਾਮਦੇਵ ਨੇ ਮਾਫੀ ਵੀ ਮੰਗੀ ਸੀ, ਮਾਫੀ ਦਾ ਪ੍ਰਸਤਾਵ ਵੀ ਰੱਖਿਆ ਸੀ ਕਿ ਬਿਨਾਂ ਸ਼ਰਤ ਲਿਖਤੀ ਰੂਪ।